ਦੀ ਕਰਦੇ ਮੀਡੀਆ ਕਦਰਮੀਆਂ ਦਾ ਸਾਡਾ ਨੂੰ ਵੈਲਕਮ ਜੀ ਆਇਆਂ ਤੁਸੀਂ ਟਾਈਮ ਕੱਢ ਕੇ ਮੌਸਮ ਖਰਾਬ ਆ ਤੁਸੀਂ ਸਾਰੇ ਆਇਓ ਤੁਹਾਡਾ ਬਹੁਤ ਬਹੁਤ ਧੰਨਵਾਦ ਆਪਾਂ ਬੜੇ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਕਰਾਂਗੇ ਤੁਹਾਨੂੰ ਪਤਾ ਹੀ ਹੈ ਤੁਸੀਂ ਇਹਲੇ ਚੈਨਲਾਂ ਤੇ ਚੱਲ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ ਸਾਡੀ ਸਰਕਾਰ ਨੇ ਸਾਡੇ ਕੌਮੀ ਕਨਵੀਨਰ ਨੇ ਅਰਵਿੰਦ ਕੇ ਦੀ ਆਵਾਜ਼ ਜੀ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਉਹ ਇਹ ਕਿਦੋਂ ਤੋਂ ਸ਼ੁਰੂ ਹੋਇਆ ਜਿਹੜਾ 7 ਤੋਂ ਲੈ ਕੇ 17 ਤੱਕ ਦਾ ਦੌਰ ਹੈ ਪੰਜਾਬ ਦੇ ਵਿੱਚ ਜਦੋਂ ਕਾਲੀ ਦਲ ਤੇ ਭਾਜਪੀ ਦੀ ਸਾਂਝੀ ਸਰਕਾਰ ਸੀਗੀ ਉਦੋਂ ਇਹ ਨਸ਼ਾ ਪੰਜਾਬ ਦੀ ਧਰਤੀ ਤੇ ਆਇਆ ਉਦੋਂ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਨਸ਼ਾ ਛੇਵਾਂ ਦਰਿਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗਦਾ ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ 9 13 ਦੇ ਵਿੱਚ ਜਦੋਂ ਭੋਲਾ ਸਮਗਲ ਫੜਿਆ ਗਿਆ ਉਹਨੇ ਮਹਾਲੀ ਕੋਰਟ ਦੇ ਵਿੱਚ ਬਕਾਇਦਾ ਮਜੀਠੀਆ ਦੇ ਖਿਲਾਫ ਵੀ ਕਦੋਂ ਮਜੀਠੀਆ ਦੇ ਖਿਲਾਫ ਜਿਹੜੀ ਸਟੇਟਮੈਂਟ ਦਿੱਤੀ ਉਹਦੀ ਬੜੀ ਚर्चा ਹੋਈ ਪਰ ਉਸ ਸਮੇਂ ਦੀ ਸਰਕਾਰ ਨੇ ਕੁਝ ਨਹੀਂ ਕੀਤਾ ਉਸ ਸਮੇਂ ਈਡੀ ਨੇ ਮਜੀਠੀਆ ਤੋਂ ਜਿਹੜੀ ਪੁੱਛਗਿੱਛ ਕੀਤੀ ਕਿਉਂਕਿ ਉਹਦੀ ਸਟੇਟਮੈਂਟ ਦੇ ਵਿੱਚ ਜਿਹੜੀ ਡਰੱਗ ਬੰਦੀ ਦਾ ਦਜਸੀ ਜਾਂ ਚਾਚਾ ਸੀਗੀ ਉਹ ਸਾਰੀਆਂ ਚੀਜ਼ਾਂ ਈਡੀ ਨੇ ਉਦੋਂ ਵੀ ਜਾਂਚ ਕੀਤੀ ਉਹ ਤੋਂ ਬਾਅਦ ਜਦੋਂ 17 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਵੋਟਾਂ ਲੈਣ ਲਈ ਕੈਪਟਨ ਅਮਰਿੰਦਰ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਫ ਫੜ ਕੇ 100 ਖਾਦੀ ਕੇਐਸੀ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਵੱਡੇ ਤੋਂ ਵੱਡੇ ਨਸ਼ੇ ਸਮਗਲਾਂ ਨੂੰ ਜੇਲ੍ਹਾਂ ਸੁਟਾਂਗੇ ਪਰ ਨਸ਼ੇ ਸਮਗਲਾਂ ਨੂੰ ਸੁਟਣ ਦੀ ਬਜਾਏ 5 ਸਾਲ ਪੰਜਾਬ ਦੇ ਲੋਕ ਕਹਿੰਦੇ ਰਹੇ ਕਿ ਚਾਚੇ ਭਤੀਜੇ ਦੀ ਸਰਕਾਰ ਉਸ ਸਮੇਂ ਕੈਪਟਨ ਸਾਹਿਬ ਚਾਚਾ ਜੀ ਬਣ ਗਏ ਸੀਗੇ ਮਜੀਠੀਆ ਸਾਹਿਬ ਭਤੀਜਾ ਬਣ ਗਏ ਸੀਗੇ ਸੋ ਮੈਂ ਕਿਹੜਾ ਚਾਹੁੰਦਾ ਕਿ ਸਾਰੀ ਪਾਰਟੀ ਦੇ ਜਦੋਂ ਬਾਈ ਦੀਆਂ ਚੋਣਾਂ ਦੇ ਵਿੱਚ ਵਾਦਾ ਕੀਤਾ ਸੀ ਜਦੋਂ ਸਾਡੇ ਕੋਮਿਕ ਕਨਵਿੰਦਾ ਦਾ ਦਵਿੰਦ ਕੇਰੀਵਾਲ ਜੀ ਨੇ ਵਾਦਾ ਕੀਤਾ ਸੀਗਾ ਮਾਨ ਸਾਹਿਬ ਨੇ ਵਾਦਾ ਕੀਤਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ ਪਿਛਲੇ 2.5-3 ਸਾਲਾਂ ਤੋਂ ਅਸੀਂ ਇਹਦੀ ਪੂਰੀ ਡੰਗਾਈ ਦੇ ਨਾਲ ਕੋਖ ਕੀਤੀ ਕਿ ਕੀ ਕੀ ਕਰਨਾ ਉਹ ਤੋਂ ਬਾਅਦ ਬਕਾਇਦਾ ਪਹਿਲੀ ਮਾਰਚ ਤੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸ਼ੁਰੂ ਕੀਤਾ ਹੁਣ ਤੱਕ ਹਜ਼ਾਰਾਂ ਸਮਗਲੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੁੱਟੇ ਸੈਂਕੜੇ ਉਹਨਾਂ ਦੇ ਕਬਜ਼ੇੜੇ ਓਟਾਏ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਔਰ ਬਹੁਤ ਸਾਰੇ ਸਮਗਲੇ ਜਿਹੜੇ ਪੰਜਾਬ ਛੱਡ ਕੇ ਭੱਜ ਗਏ ਅੱਜ ਵੀ ਸਾਡੀ ਪੁਲਿਸ ਅੱਜ ਵੀ ਸਾਡੀ ਏਜੰਸੀ ਹੈ ਡੱਟ ਕੇ ਲੱਗੀ ਹੈ ਕੀ ਕਹਿੰਦੇ ਸੀਗੇ ਕਹਿੰਦਾ ਸੀ ਮਾਰਿਆਂ ਦੇ ਘਰ ਤਾਂ ਆਵਿਓ ਤਗੜਿਆਂ ਲਈ ਜਾਂਦੇ ਜਿਨ੍ਹਾਂ ਨੇ ਨਸ਼ੇ ਲਿਆਂਦੇ ਉਹਨਾਂ ਲਈ ਕਿਉਂ ਨਹੀਂ ਜਾਂਦੇ ਮੈਂ ਅੱਜ ਤੁਹਾਡੇ ਬਿਆਨ ਤੁਹਾਡੇ ਚੈਨਲ 'ਤੇ ਦੇਖ ਰਿਹਾ ਸੀਗਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸੀਆਂ ਦੇ ਬਿਆਨ ਸੁਣੋ ਕੀ ਕਹਿੰਦੇ ਨੇ ਬੀਜੇਪੀ ਦੇ ਬਿਆਨ ਸੁਣੋ ਕੀ ਕਹਿੰਦੇ ਆ ਕਾਲੀ ਦਲ ਦੇ ਬਿਆਨ ਸੁਣੋ ਕੀ ਕਹਿੰਦੇ ਆ ਸਾਰੇ ਦੱਸੋ ਜਿਹੜੇ 17 ਤੱਕ 17 ਤੋਂ ਬਾਅਦ ਪੰਜਾਬ ਚ ਮਾਵਾਂ ਦੇ ਪੁੱਤ ਬਲ ਕੇ ਕਾਂਗਰਸ ਗਿਆ ਨੂੰ ਸ਼ਰਮ ਆਉਣੀ ਚਾਹੀਦੀ ਕਿੰਦਾ ਦੇ ਬਿਆਨ ਦੇ ਦੇ ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਕਾਲੀ ਦਾਲਾ ਕਿੰਨਾ ਕਿੱਦਾਂ ਉਸ ਵਗਲਾਂ ਨਾਲ ਸਭ ਲੋਕ ਅੱਜ ਉਹ ਲੋਕ ਜਿਹੜੇ ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡਿਆਂ ਨੂੰ ਹੱਥ ਪਾਓ ਵੱਡਿਆਂ ਨੂੰ ਕਿਉਂ ਦੀ ਭਗਵਾਨ ਤੋਂ ਹੱਥ ਪਾਉਂਦਾ ਵੱਡਿਆਂ ਨੂੰ ਪਿਆ ਤੇ ਅੱਜ ਉਹ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਮੈਂ ਬਿਆਨ ਪਾੜਿਆ ਮੈਨੂੰ ਦੁੱਖ ਹੈ ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਪੀਟ ਤੇ ਸਾਡੇ ਪੁੱਤ ਭਤੀਜੇ ਨਸ਼ਿਆਂ ਦੇ ਚਮਦੇ ਅੱਜ ਜਿਹੜੀਆਂ ਮਾਵਾ ਪੰਜਾਬ ਦੇ ਜਿਨ੍ਹਾਂ ਦੇ ਪੁੱਤ ਬਣੇ ਸੀਗੇ ਜਿਨ੍ਹਾਂ ਦੇ ਕਾਲ ਉੱਜੜ ਗਏ ਸੀਗੇ ਅੱਜ ਥੋੜਾ ਜਾਓ ਅੱਜ ਥੋੜਾ ਜਾ ਖੁਸ਼ ਹੋਈਆਂ ਹੋਣਗੀਆਂ ਕਿ ਭਗਵੰਤ ਮਾਨ ਨੇ ਬਹੁਤ ਵੱਡਾ ਕੰਮ ਕੀਤਾ ਅੱਜ ਸਰਕਾਰ ਨੂੰ ਉਹ ਕੋ ਕਹਿਦਿਆ ਆਉਣ ਗਿਆ ਕਿ ਚੰਗਾ ਕੰਮ ਕੀਤਾ ਪਰਾ ਨਮੋਸ਼ੀ ਦੇ ਬਿਆਨ ਜਿਹੜੇ ਜਿਹੜੇ ਕਾਂਗਰਸ ਦੇ ਲੀਡਰ ਦੇ ਦੇ ਮੈਂ ਤਾਂ ਹੈਰਾਨ ਹੋ ਗਿਆ ਕਿ ਬਿੱਟੂਲ ਦੇ ਬੰਦੇ ਵੀ ਬਿਆਨ ਦੇ ਦੇ ਬਿੱਟੂਲ ਦੇ ਬੰਦੇ ਵੀ ਕਹਿ ਰਹੇ ਕਿ ਬੀ ਦੀ ਲੱਸ ਨੂੰ ਆਪਣੇ ਹਿੱਤਾਂ ਦੀ ਬਾਤ ਕਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸਰ 29 ਮੋਬਾਈਲ ਫੋਨ ਮਿਲੇ ਸਰ 29 ਮੋਬਾਈਲ ਫੋਨ 8 ਡੈਰੀਆਂ ਮਿਲ ਗਿਆ 4 ਲੈਪਟਾਪ ਮਿਲੇ ਔਰ ਮੈਨੂੰ ਪਤਾ ਨਹੀਂ ਮੈਂ ਸੁਣਿਆ ਹੈ ਜਾਂ ਚੈਨਲਾਂ ਦੇ ਉੱਤੇ ਕਹਿ ਰਹੇ ਆ ਕਿ 500 ਕਰੋੜ ਦਾ ਲੈਣ ਦੇ ਡਰਗ ਮੰਨੀ ਜਿਹੜੀ ਸੀ ਉਹਦੀ ਜਾਂਚ ਹੋਦੀ ਹੈ ਇਹ ਇਹ ਕੀ ਹੈ ਬਿੱਟੂ ਜੀ ਕਹਿੰਦੇ ਕਦੋਂ ਤੁਸੀਂ ਸੀ ਤੁਹਾਡੀ ਬੀਜੇਪੀ ਸੀਗੀ ਕਾਲੀ ਦਲ ਦੇ ਨਾਲ ਜਦੋਂ ਇਹ ਨਸ਼ੇ ਆਏ ਜਦੋਂ ਪੰਜਾਬ ਦੀਆਂ ਮਾਵਾਂ ਦੋੰਦੀਆਂ ਸੀਗੀਆਂ ਉਦੋਂ ਵੀ ਬੀਜੇਪੀ ਚੋਂ ਪੜਾਈ ਅੱਜ ਜਦੋਂ ਵੱਡਿਆਂ ਨੂੰ ਵੱਡਿਆਂ ਦੇ ਗੱਲ ਨੂੰ ਹੱਥ ਪਾਇਆ ਅੱਜ ਤੁਸੀਂ ਚੀਕਾ ਮਾਰ ਲੱਗਿਓ ਇਹਦਾ ਮਤਲਬ ਸਪੱਸ਼ਟ ਹੈ ਕਿ ਕਾਂਗਰਸ ਕੱਲੀ ਬੀਜੇਪੀ ਵਾਲੇ ਨਸ਼ੇ ਦੇ ਸਮਗਲਾਂ ਦੀ ਸਭ ਵਸ ਨਹੀਂ ਕਰਦੇ ਨੇ ਨਸ਼ੇ ਦੇ ਸਮਗਲਾਂ ਨਾਲ ਆਪਣੀਆਂ ਦੋਸਤੀਆਂ ਨਿਭਾਉਂਦੇ ਨੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਹੈ ਪੰਜਾਬ ਦੇ ਲੋਕਾਂ ਦਾ ਜੋ ਵਾਦਾ ਕੀਤਾ ਅਸੀਂ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕਰਾਂਗੇ ਸੱਤ ਬੰਦੇਾਂ ਦੀ ਹੈ ਸਾਰ ਸੰਧੂ ਇਸ ਗੱਲਾਂ ਦੀ ਹੈ ਕੋਣ ਵਿਜੀਠੀਆਂ ਕੋਣ ਦੀ ਹੈ ਸਾਨੂੰ ਇਸ ਗੱਲ ਦੇ ਨਾਲ ਕਿ ਜਿਸ ਵੀ ਬੰਦੇ ਨੇ ਵੱਡੇ ਤੋਂ ਵੱਡੇ ਬੰਦੇ ਨੇ ਜਿਸ ਵੀ ਬੰਦੇ ਨੇ ਪੰਜਾਬ ਦੀ ਧਰਤੀ ਦੇ ਨਸ਼ੇ ਅੜਗਾ ਕੋਲ ਲਿਆ ਕੇ ਸਾਡੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਿਆ ਸਾਡੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੂਗੀ ਅੱਜ ਵੀ ਕਰੂਗੀ ਕੱਲ ਵੀ ਕਰੂਗੀ ਉਦੋਂ ਤੱਕ ਕਰੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ ਇਹ ਸਾਡੀ ਕਮਿਟਮੈਂਟ ਹੈ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ ਸਾਬ ਕਹਿੰਦੇ ਕਿ ਵੱਡੇ ਨੂੰ ਹੱਥ ਪਾ ਕੇ ਦੇਖੋ ਆ ਸਰਕਾਰ ਆਈ ਲੋਕਾਂ ਦੀ ਇਹ ਸਰਕਾਰ ਆਈ ਆਮ ਲੋਕਾਂ ਦੀ ਇਹ ਸਰਕਾਰ ਆਈ ਆਮ ਆਜ਼ਮੀ ਪਾਰਟੀ ਦੀ ਸਦਾ ਭਗਵਾਨ ਸਨਮਾਨ ਦੀ ਜਿੰਨੇ ਹਿੰਮਤ ਕੀਤੀ ਵੱਡੇ ਨਸ਼ੇਸ ਵਗਲਾਂ ਨੂੰ ਫੜਦੇ ਜਿੰਨੇ ਹਿੰਮਤ ਕੀਤੀ ਕਿ ਜਾਂਚ ਕਰੋ ਇਹਨਾਂ ਪਾ ਕਿੱਥੋਂ ਆਇਆ ਇਹ ਡਰਗ ਮੰਨੀ ਕਿਥੋਂ ਆਈ ਕਿਥੋਂ ਗਈ ਸੱਜੇ ਜਿਹੜੇ ਸੋਵਾ ਖਾਦੇ ਜਿੰਨਾ ਫੁਟਕੇ ਫੜੇ ਸੀਗੇ ਜਿਹੜੇ ਸੋਵਾ ਖਾ ਕੇ ਵੋਟਾਂ ਲਾ ਗਏ ਲੋਕਾਂ ਕੋ ਪੰਜ ਸਾਲ ਰਾਜ ਕਰਕੇ ਫੜੋ ਲੋਕ ਚਿੱਕਾ ਮਾਰ ਲੈ ਫੜੋ ਜਿਹੜੇ ਅੱਜ ਵਿਕ੍ਰਮ ਜਿੱਠੀਏ ਦੇ ਹੱਕ ਦੇ ਵਿੱਚ ਬਿਆਨ ਦੇ ਦੇ ਸੋ ਮੈਂ ਪੰਜਾਬੀਓ ਸਿੱਖੋ ਤੁਹਾਨੂੰ ਕਹਿਣਾ ਚਾਹੁੰਦਾ ਇਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਤੋਂ ਬਿਆਸੀ ਸਾਹਿਬ ਇਹੀ ਲੋਕ ਨੇ ਜਿਨ੍ਹਾਂ ਲੱਖਾਂ ਮੁੰਡੇ ਪੰਜਾਬ ਦੇ ਨਸ਼ਾ ਦੇ ਵਿੱਚ ਤੱਕ ਦਿੱਤੇ ਇਹੀ ਲੋਕ ਨੇ ਜਿਹੜੇ ਇਹਨਾਂ ਦੇ ਨਾਲ ਵਲੇ ਸੀਗੇ ਜਿਹੜੇ ਅੱਜ ਬਿਆਨ ਦੇ ਰਿਆ ਇਹਨਾਂ ਨੂੰ ਆਪਣੇ ਆਪ ਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਕਿਆ ਵੀ ਬਿਆਨ ਦੇ ਰਹੇ ਹੋ ਉਹ ਸਗੋਂ ਕਹੋ ਕਿ ਹੋਰ ਵੀ ਫੜੋ ਜੇ ਤੁਹਾਡੇ 'ਚ ਹਿੰਮਤ ਹੈ ਤੇ ਕਹੋ ਮਾਨ ਸਾਹਿਬ ਨੂੰ ਕਿ ਜੇੜਾ ਬਾਕੀ ਵੱਡੇ ਹੋ ਵੀ ਫੜ ਕੇ ਦਿਖਾਓ ਅਸੀਂ ਫੜਾਂਗੇ ਸਰ ਅਸੀਂ ਹਰ ਬੰਦੇ ਨੂੰ ਹੱਥ ਪਾਵਾਂਗੇ ਅਸੀਂ ਕਿਸੇ ਗਲਤ ਬੰਦੇ ਨੂੰ ਨਾ ਕਿ ਗਲਤ ਬੰਦੇ ਦਾ ਨਾ ਕਿਸੇ ਬਲੋ ਜਿਹੜਾ ਬੰਦਾ ਜਿਹੜਾ ਕੋ ਧੰਦੇ ਸ਼ਾਮਿਲ ਲੀਗਾ ਨਾ ਉਹਦਾ ਘਟ ਆਇਆ ਨਾ ਤੇ ਕੇਸਦਤ ਕੀਤਾ ਨਾ ਕਿਸੇ ਤੇ ਸਿਆਸੀ ਰੰਗਿਸਕਾ ਰਹੇ ਅਸੀਂ ਸਾਬ ਪਾ ਨਸ਼ੇ ਵਾਲਿਆਂ ਨੂੰ ਨਸ਼ੇ ਦੇ ਸਬੰਧਤ ਕਿਤੇ ਨਾਲ ਜਿਹੜਾ ਬੰਦਾ ਉਹਨੂੰ ਜਿਹੜਾ ਮਾਫੀ ਕਰਾਂਗੇ ਭਾਵੇਂ ਜਿੱਡੇ ਤੋਂ ਜਿੱਡਾ ਮਰਜ਼ੀ ਵੱਡਾ ਹੋਵੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੁੱਧ ਨਸ਼ਿਆਂ ਦੇ ਵਿਰੁੱਧ ਅਰਵਿੰਦ ਕੇ ਦੀਵਾਰ ਅਤੇ ਸਦਾ ਭਗਵਾਨ ਸੇਵਾ ਮਾਨ ਦੀ ਗਵਾਹੀ ਉਦੋਂ ਤੱਕ ਪੰਜਾਬ ਦੀ ਤਰਤੀ ਦੇ ਜਿਆਦੀ ਰਹੂਗਾ ਜਦੋਂ ਤੱਕ ਪੰਜਾਬ ਦੀ ਤਰਤੀ ਤੋਂ ਪੰਜਾਬ ਦੀ ਧਰਤੀ ਨੂੰ ਨਸ਼ਾ ਮੁਕਤ ਬਣਾਇ ਕੀਤਾ ਜਾਂਦਾ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ